ਹਾਂਜੀ, ਸਤਿ ਸ਼੍ਰੀ ਅਕਾਲ ਜੀ। Truthway English School ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ ਐਂਡ I hope ਤੁਸੀਂ ਸਾਰੇ ਜਾਣੇ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਜੀ ਪੰਜ ਸ਼ਬਦਾਂ ਦੀ ਅਗਲੀ ਕਲਾਸ। ਇਹ ਜੋ ਪੰਜ ਸ਼ਬਦ ਸਕਰੀਨ ਤੇ ਆ ਰਹੇ ਨੇ, ਅੱਜ ਆਪਾਂ ਇਹਨਾਂ ਦਾ ਮਤਲਬ, ਇਹਨਾਂ ਨੂੰ ਬੋਲਣ ਦਾ ਤਰੀਕਾ ਤੇ ਸਭ ਤੋਂ ਜ਼ਰੂਰੀ ਇਹਨਾਂ ਨੂੰ ਸੈਂਟੈਂਸ ਦੇ ਵਿੱਚ ਵਰਤਣਾ ਕਿਵੇਂ ਹੈ, ਇਹ ਤਿੰਨ ਚੀਜ਼ਾਂ ਆਪਾਂ ਸਿੱਖਾਂਗੇ। ਅੰਗਰੇਜ਼ੀ ਦੇ ਸ਼ਬਦਾਂ ਦੀ ਨੌਲੇਜ ਮੈਂ ਆਪਣੇ ਚੈਨਲ ਤੇ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਦਾ, ਬਟ ਅਗਰ ਤੁਸੀਂ ਪ੍ਰੋਪਰ ਇੰਗਲਿਸ਼ ਸਿੱਖਣੀ ਹੈ ਤਾਂ ਆਪਣੀ ਲਾਈਫ ਦੇ ਤਿੰਨ ਤੋਂ ਲੈ ਕੇ ਚਾਰ ਮਹੀਨੇ ਅੰਗਰੇਜ਼ੀ ਦੀ ਪ੍ਰੋਪਰ ਟ੍ਰੇਨਿੰਗ ਲਓ। ਪੰਜਾਬੀ ਲੈਂਗੁਏਜ ਦੇ ਵਿੱਚ ਆਪਾਂ ਅੰਗਰੇਜ਼ੀ ਸਿਖਾਉਣੇ ਆ। Truthway English School ਇੱਕ ਆਨਲਾਈਨ ਇੰਸਟੀਚਿਊਟ ਹੈ ਜਿਹੜਾ ਸਪੈਸ਼ਲੀ punjab board ਦੇ ਜਾਂ ਜਿਹੜੇ ਵੀਕ ਸਟੂਡੈਂਟਸ ਨੇ ਉਹਨਾਂ ਨੂੰ ਟ੍ਰੇਨ ਕਰਦਾ ਹੈ ਐਂਡ ਪਿਛਲੇ ਤਿੰਨ ਸਾਲਾਂ ਦੇ ਵਿੱਚ ਹਜ਼ਾਰਾਂ ਸਟੂਡੈਂਟ ਨੂੰ ਆਪਾਂ ਤਿਆਰ ਕਰ ਚੁੱਕੇ ਹਾਂ। ਆਪਣੀ ਕਲਾਸ ਦੇ ਵਿੱਚ ਕੋਈ ਉਮਰ ਦੀ ਬਾਉਂਡੇਸ਼ਨ ਨਹੀਂ, ਪੰਦਰਾਂ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਦੇ ਸਟੂਡੈਂਟਸ ਮੇਰੇ ਕੋਲੇ ਕਲਾਸਿਸ ਲੈ ਰਹੇ ਨੇ। ਸੋ ਆਪਣੇ ਕੋਲੇ ਪਰਸਨਲ ਕਲਾਸ ਵੀ ਅਵੇਲੇਬਲ ਹੁੰਦੀ ਹੈ ਐਂਡ ਗਰੁੱਪ ਕਲਾਸ we available ਹੁੰਦੀ ਹੈ। ਗਰੁੱਪ ਕਲਾਸਾਂ ਦਾ ਟਾਈਮ ਸ਼ਾਮ ਦਾ ਫਿਕਸ ਹੁੰਦਾ ਹੈ ਐਂਡ ਪਰਸਨਲ ਕਲਾਸ ਦੇ ਵਿੱਚ ਟਾਈਮ ਸਟੂਡੈਂਟ ਦੇ ਅਕੋਰਡਿੰਗ ਰੱਖਿਆ ਜਾਂਦਾ ਹੈ ਐਂਡ ਉਹਨੂੰ ਤਿਆਰ ਵੀ ਉਸ ਦੇ ਲੈਵਲ ਦੇ ਹਿਸਾਬ ਨਾਲ ਹੀ ਕੀਤਾ ਜਾਂਦਾ ਹੈ। ਸੋ ਆਪਣੀ ਕਲਾਸ ਬੁੱਕ ਕਰਨ ਦੇ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਆਪਣੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਹਾਂਜੀ, ਆਪਣੀ ਅੱਜ ਦੀ ਕਲਾਸ ਦਾ ਪਹਿਲਾ ਸ਼ਬਦ ਹੈ ਜੀ ਲਾਸਟ। ਲਾਸਟ ਹੁੰਦਾ ਅਖੀਰਲਾ। I did not watch the last part of movie. ਮੈਂ ਮੂਵੀ ਦਾ ਲਾਸਟ ਪਾਰਟ ਨਹੀਂ ਦੇਖਿਆ ਸੀ। ਸੋ ਇੱਥੇ ਮੈਂ ਡਿਡ ਦੇ ਨਾਲ ਨਾਟ ਕਿਉਂ ਲਾਇਆ? ਇਹ ਸਾਰੀ ਇਨਫੋਰਮੇਸ਼ਨ, ਸਾਰੀ ਟਰਾਂਸਲੇਸ਼ਨ ਤੁਹਾਨੂੰ ਪ੍ਰੋਪਰ ਟ੍ਰੇਨਿੰਗ ਦੇ ਵਿੱਚ ਸਮਝ ਆਏਗੀ। ਸੋ ਆਪਣੀ ਲਾਈਫ ਦੇ ਚਾਰ ਤੋਂ ਲੈ ਕੇ ਛੇ ਮਹੀਨੇ ਸਾਨੂੰ ਦੇ ਦਿਓ। ਅੰਗਰੇਜ਼ੀ ਦਾ ਤੁਹਾਡਾ ਕੋਈ ਵੀ ਲੈਵਲ ਹੈ, ਮੈਟਰ ਨਹੀਂ ਕਰਦਾ, ਤੁਸੀਂ ਕਿੰਨੇ ਵੀ ਵੀਕ ਹੋ, ਚਾਹੇ ਜ਼ੀਰੋ ਲੈਵਲ ਤੇ ਹੋ, ਤੁਹਾਡਾ ਲੈਵਲ ਸ਼ੋਰਲੀ ਬਣੇਗਾ ਅਗਰ ਤੁਸੀਂ ਮਿਹਨਤ ਕਰਨ ਲਈ ਤਿਆਰ ਹੋ ਤਾਂ। ਆਪਣੇ ਕੋਲ ਇੱਕ ਪ੍ਰੀਮੀਅਮ ਕਲਾਸ ਹੁੰਦੀ ਹੈ, ਪਰਸਨਲ ਕਲਾਸ, ਉਹਦੇ ਵਿੱਚ ਇੱਕ ਟਾਈਮ ਤੇ ਇੱਕ ਸਟੂਡੈਂਟ ਹੀ ਬੈਠਦਾ ਹੈ ਤੇ ਪੜ੍ਹਾਇਆ ਵੀ ਉਹਨੂੰ ਸਟੂਡੈਂਟ ਦੇ ਹਿਸਾਬ ਦੇ ਨਾਲ ਹੀ ਜਾਂਦਾ ਹੈ ਤੇ ਸਪੈਸ਼ਲੀ ਇੰਟਰਨੈਸ਼ਨਲ ਸਟੂਡੈਂਟ ਬੈਠਦੇ ਨੇ ਉਸ ਕਲਾਸ ਦੇ ਵਿੱਚ ਤੇ ਟਾਈਮਿੰਗ ਵੀ ਉਹਨਾਂ ਦੇ ਹਿਸਾਬ ਨਾਲ ਹੀ ਸੈੱਟ ਕੀਤੀ ਜਾਂਦੀ ਹੈ। ਸੋ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਤੁਸੀਂ ਆਪਣੀ ਕਲਾਸ ਬੁੱਕ ਕਰ ਸਕਦੇ ਹੋ। ਹੁੰਦਾ ਐਟ ਲੀਸਟ, ਐਟ ਲੀਸਟ ਹੁੰਦਾ ਘੱਟੋ ਘੱਟ, ਘੱਟੋ ਘੱਟ, ਠੀਕ ਹੈ। At least you should go there. ਘੱਟੋ ਘੱਟ ਤੈਨੂੰ ਉੱਥੇ ਜਾਣਾ ਚਾਹੀਦਾ। ਆਪਾਂ ਕਹਿੰਦੇ ਆ ਨਾ ਘੱਟੋ ਘੱਟ ਤੂੰ ਆਹ ਕੰਮ ਤਾਂ ਕਰ ਲਾ ਜੀ। ਲੇਟਰ ਹੁੰਦਾ ਬਾਅਦ ਵਿੱਚ, ਬਾਅਦ ਵਿੱਚ। I will do my work later.
ਠੀਕ ਹੈ। ਲੇਟਰ ਤੇ ਆਫਟਰ ਦੇ ਵਿੱਚ ਕੀ ਫਰਕ ਹੁੰਦਾ ਹੈ? ਆਫਟਰ ਤੋਂ ਬਾਅਦ ਆਪਾਂ ਨੂੰ ਕੋਈ ਨਾ ਕੋਈ ਚੀਜ਼ ਲਾਉਣੀ ਪੈਂਦੀ ਹੈ, ਲੇਟਰ ਤੋਂ ਬਾਅਦ ਆਪਾਂ ਕੁਝ ਨਹੀਂ ਲਗਾਉਂਦੇ। Like I will do my work, ਹੁਣ ਆਫਟਰ ਲਾਉਣਾ ਨਾ, ਕੁਛ ਨਾ ਕੁਛ ਲਾਉਣਾ ਪਊਗਾ। ਆਫਟਰ ਥ੍ਰੀ ਪੀ ਐਮ, ਕੁਝ ਨਾ ਕੁਝ, after watching movie. Okay. Late, late ਹੁੰਦਾ, ਲੇਟ ਮਤਲਬ ਲੇਟ ਹੀ ਹੈ।
I am getting late, ਮੈਂ ਲੇਟ ਹੋ ਰਿਹਾ। ਉਸ ਤੋਂ ਬਾਅਦ ਨੋ ਲੋਂਗਰ ਹੁੰਦਾ ਹੁਣ ਨਹੀਂ, ਹੁਣ ਨਹੀਂ। ਤੇ ਨੋ ਲੋਂਗਰ ਯੂਜ਼ it, ਉਹ ਇਸ ਨੂੰ ਨਹੀਂ ਯੂਜ਼ ਕਰਦੇ, ਹੁਣ ਨਹੀਂ ਯੂਜ਼ ਕਰਦੇ। ਠੀਕ ਹੈ। ਇਹਨਾਂ ਦੇ ਵਿੱਚ do not ਵਗੈਰਾ ਲਗਾਉਣ ਦੀ ਲੋੜ ਨਹੀਂ, ਇਹ ਵੀ ਨੈਵਰ ਵਰਗਾ ਹੀ ਹੈ।
ਤੁਸੀਂ ਕਿਸੇ ਵੀ ਮੋੜ ਤੇ ਖੜੇ ਹੋ ਆਪਣੀ ਲਾਈਫ ਦੇ, ਅੱਜ ਕੱਲ ਹਰ ਇੱਕ ਬੰਦੇ ਨੂੰ ਅੰਗਰੇਜ਼ੀ ਦੀ ਲੋੜ ਹੈ। ਤੁਹਾਡੀ ਏਜ ਜ਼ਿਆਦਾ ਹੈ, ਤੁਹਾਡਾ ਗੈਪ ਬਹੁਤ ਜ਼ਿਆਦਾ ਪੈ ਗਿਆ, ਤੁਹਾਨੂੰ ਅੰਗਰੇਜ਼ੀ ਟੂ ਅੰਗਰੇਜ਼ੀ ਸਮਝ ਨਹੀਂ ਆਉਂਦੀ। ਮੈਂ ਪੰਜਾਬੀ ਲੈਂਗੁਏਜ ਦੇ ਵਿੱਚ ਟੀਚ ਕਰਦਾ, ਅਸੀਂ ਦੋ ਜਾਣੇ ਆ, ਮੈਡਮ ਐਂਡ ਮੈਂ। ਜਿੰਨਾ ਸਟੂਡੈਂਟਸ ਦਾ ਪੜ੍ਹਾਈ ਦੇ ਨਾਲ ਦੂਰ ਦੂਰ ਤੱਕ ਕੋਈ ਲਿੰਕ ਨਹੀਂ ਸੀ, ਉਹ ਵੀ ਚਾਰ ਪੰਜ ਮਹੀਨੇ ਲਗਾ ਕੇ ਮੇਰੇ ਕੋਲੇ ਟ੍ਰੇਨਡ ਹੋਏ ਨੇ। ਆਪਣੇ ਜੀਟੀ ਦੇ ਉਹਨਾਂ ਨੇ ਬੈਂਡ ਲਏ ਨੇ, ਆਪਣੀ ਪੀਆਰ ਦੀਆਂ ਫਾਈਲਾਂ ਅਪਲਾਈ ਕੀਤੀਆਂ ਨੇ। Canada, U S A, U K, Australia students ਮੇਰੇ ਤੋਂ ਆਨਲਾਈਨ ਕਲਾਸਾਂ ਲੈਂਦੇ ਨੇ, specially personal class. So personal class ਆਪਣੀ ਬਹੁਤ ਬੈਨੀਫੀਸ਼ੀਅਲ ਹੈ, ਜਿਹਦੇ ਵਿੱਚ ਸਿਰਫ ਇੱਕ ਸਟੂਡੈਂਟ ਨੂੰ ਇੱਕ ਟਾਈਮ ਤੇ ਆਪਾਂ ਟੀਚ ਕਰਦੇ ਹਾਂ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। ਦਸ ਤੋਂ ਲੈ ਕੇ ਪੰਦਰਾਂ ਮਿੰਟ ਦਾ ਮੇਰਾ ਇਹ ਐਫਰਟ ਹੁੰਦਾ ਹੈ ਕਿ ਤੁਹਾਨੂੰ ਕੁਝ ਨਾ ਕੁਝ ਨਵਾਂ ਸਿਖਾਇਆ ਜਾਵੇ। ਇਹ ਜਿਹੜੇ ਸ਼ਬਦ ਸੀ, ਇਹ ਬੜੇ ਕਨਫਿਊਜ਼ਿੰਗ ਹੁੰਦੇ ਆ, ਸੋ ਇਸ ਕਰਕੇ ਮੈਂ ਇਹਨਾਂ ਨੂੰ ਇਕੱਠਾ ਹੀ ਸਿਲੈਕਟ ਕਰ ਲਿਆ। ਸੋ I hope ਇਹ ਕਲਾਸ ਤੁਸੀਂ ਬਹੁਤ ਕੁਝ ਸਿੱਖਿਆ। ਤੁਸੀਂ ਮੇਰਾ ਹੁਣ ਇੱਕ ਕੰਮ ਕਰਨਾ ਹੈ ਜੀ, ਸ਼ੇਅਰ ਬਟਨ ਤੇ ਕਲਿੱਕ ਕਰੋ, ਲਿੰਕ ਕਾਪੀ ਕਰੋ, ਆਪਣੇ WhatsApp status ਦੇ ਵਿੱਚ ਵਧੀਆ ਜਿਹਾ ਕਮੈਂਟ ਕਰਕੇ ਜੋ ਵੀ ਤੁਹਾਡੀ ਫੀਲਿੰਗ ਹੈ ਵੀਡੀਓ ਦੇ ਰਿਗਾਰਡਿੰਗ, ਉਹ ਤੁਸੀਂ ਆਪਣਾ ਇਹਨੂੰ ਸ਼ੇਅਰ ਕਰ ਦਿਓ। ਸੋ ਮੈਂ ਸਮਝੂੰਗਾ ਤੁਸੀਂ ਮੈਨੂੰ ਇਸ ਵੀਡੀਓ ਦਾ, ਇਸ ਮੇਰੀ ਮਿਹਨਤ ਦਾ ਤੁਸੀਂ ਮੁੱਲ ਦਿੱਤਾ। ਸੋ ਠੀਕ ਹੈ ਜੀ, ਅਗਲੀ ਵੀਡੀਓ ਵਿੱਚ ਮਿਲਦੇ ਹਾਂ ਨਵੇਂ ਕਨਸੈਪਟ ਦੇ ਨਾਲ। Thank you so much, take care and all the best.